ਗੰਤ ਮਨ ਨੂੰ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਮर्यादाਾਂ ਵਿੱਚ ਰਹਿ ਕੇ ਜਿਹੜੀਆਂ ਸਾਡੀਆਂ ਧਾਰਮਿਕ ਚੀਜ਼ਾਂ ਨੂੰ ਜਿਹੜਾ ਘਟੋ ਘਟ ਉਹ ਪੱਖ ਇਹਨਾਂ ਨੂੰ ਜਰੂਰ ਵਿਚਾਰਨਾ ਚਾਹੀਦਾ ਵੀ ਉਸ ਚੀਜ਼ ਦੀ ਸੈਂਸਿਟੀਵਿਟੀ ਨੂੰ ਇਹ ਧਿਆਨ ਵਿੱਚ ਰੱਖ ਕੇ ਜਿਹੜੇ ਨੇ ਬਿਆਨ ਦੇਣੇ ਚਾਹੀਦੇ ਨੇ ਤੋਂ ਦੋਨਾਂ ਧਿਰਾਂ ਨੂੰ ਗਰੇਜ ਕਰਨ ਦੀ ਲੋੜ ਹੈ ਪਰ ਸਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਲੋਕ ਚਾਹੁੰਦੇ ਨੇ ਵੀ 328 ਰੂਪ ਜਿਹੜੇ ਨੇ ਉਹ ਕਿੱਥੇ ਨੇ ਕਿਹੜੇ ਲੋਕਾਂ ਨੇ ਜਿਹੜਾ ਹੈ ਉਹ ਕੀ ਨੂੰ ਵੇਚੇ ਨੇ ਕੀ ਨੂੰ ਦਿੱਤੇ ਨੇ ਉਸ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਿੱਥੇ ਨੇ ਸਰੂਪ ਅਸੀਂ ਤਾਂ ਇਹ ਚਾਹੁੰਦੇ ਆਂ ਵੀ ਪੰਥਕ ਸ਼ਕਤੀ ਇਕੱਠੀ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਤਰ੍ਹਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤਾਂ ਹੀ ਧਾਰਨਤਕ ਤੌਰ ਤੇ ਇਕੱਠੇ ਹੋਣਾ ਚਾਹੀਦਾ ਨਾ ਕਿ ਨਜੀ ਮਫਾਦ ਲਈ ਜੋ ਕਾਲ ਤਖਸਾਲ ਦਾ ਹੁਕਮ ਹੈ 2 ਦਸੰਬਰ ਦਾ 2024 ਦਾ ਉਹਦੇ ਜੋ ਦਿਸ਼ਾ ਨਿਰਦੇਸ਼ ਨੇ ਜੋ ਉਹਦਾ ਜਿਹੜਾ ਨਿਚੋੜ ਸੀ ਉਸ ਫੈਸਲੇ ਦਾ ਉਹਨੂੰ ਮੁੱਖ ਰੱਖ ਕੇ ਸਾਨੂੰ ਜਿਹੜਾ ਇਕੱਠੇ ਹੋਣਾ ਚਾਹੀਦਾ ਹੁਣ ਤਾਂ ਕਾਲ ਤਖਤ ਸਾਹਿਬ ਨੂੰ ਵੀ ਸਿਆਸਤ ਵਿੱਚ ਘੜੀਸਿਆ ਜਾ ਰਿਹਾ ਹੈ ਮੰਦਭਾਗੀ ਗੱਲ ਹੈ ਜਿਸ ਤਰ੍ਹਾਂ ਸਰਕਾਰ ਧੱਕਾ ਕਰ ਰਹੀ ਹੈ ਇਹਨਾਂ ਨੇ ਡੀਲਿਮਿਟੇਸ਼ਨ ਵਿੱਚ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਵਿੱਚ ਉਹਦੇ ਤਹਿਤ ਕੰਮ ਨਹੀਂ ਕੀਤਾ ਸਾਰੇ ਕਾਨੂੰਨਾਂ ਦੀ ਲੰਘਣਾ ਕਰਕੇ ਡੀਲਿਮਿਟੇਸ਼ਨ ਕੀਤੀ ਹੈ ਤੇ ਸਿਰਫ ਆਪਦੇ ਚਿਹਤਿਆਂ ਨੂੰ ਫਾਇਦਾ ਦੇਣ ਲਈ ਇਹਨਾਂ ਨੇ ਜੋ ਭੰਨ ਤੋੜ ਕੀਤੀ ਹੈ ਵਾੜਾਂ ਦੀ ਉਹਦੇ ਖਿਲਾਫ ਜਿਹੜਾ ਅਸੀਂ ਕੋਰਟ ਵਿੱਚ ਵੀ ਜਾਵਾਂਗੇ देखो ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਕੀਤੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਸਾਨੂੰ ਰਜਿਸਟਰ ਕਰੀਤਾ ਜਾਵੇ ਤੇ ਨਾਲ ਸਾਨੂੰ ਸਾਡੀ ਇੱਛਾ ਮੁਤਾਬਕ ਚੋਣ ਨਿਸ਼ਾਨ ਵੀ ਦਿੱਤਾ ਜਾਵੇ ਤੇ ਸਮਾਂ ਵੱਧ ਤੋਂ ਵੱਧ ਜਿਹੜਾ ਮਹੀਨੇ ਦੇ ਵਿੱਚ ਵਿੱਚ ਸਾਨੂੰ ਇਹ ਰਜਿਸਟ੍ਰੇਸ਼ਨ ਮੁਕੰਮਲ ਕਰਾਇਆ ਹਣ ਇਹ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਉਮੀਦ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਪ੍ਰੋਸੈਸ ਪੂਰਾ ਹੋਏਗਾ ਕਿਉਂਕਿ ਇਹチェ ਜੋ ਬਲਾਗ ਸੰਮਤੀ ਜਿਲ੍ਹਾ ਪ੍ਰਚੰਦੀ ਚੋਣਾਂ ਹੋਈਆਂ ਉਹਦੇ ਸਾਨੂੰ ਸਮੱਸਿਆ ਆਈ ਜਦ ਸਾਡੇ ਉਮੀਦਵਾਰ ਚੋਣ ਰਹ ਰਹੇ ਸੀ ਪਹਿਲੀ ਗੱਲ ਤਾਂ ਉਹਨਾਂ ਕੋਲ ਚੋਣ ਨਿਸ਼ਾਨਾ ਡੱਟ ਸੀ ਫਿਰ ਜਿਹੜੇ ਬਲਾਗ ਸੰਮਤੀ ਤੇ ਜ਼ਿਲ੍ਹਾ ਪ੍ਰਸ਼ਦ ਦੋਨਾਂ ਦੇ ਵਿੱਚ ਚੋਣ ਨਿਸ਼ਾਨ ਵੱਖ-ਵੱਖ ਸੀ ਇੱਕੋ ਚੋਣ ਨਿਸ਼ਾਨ ਉੱਥੇ ਵੀ ਉਹਨਾਂ ਨੂੰ ਨਹੀਂ ਦੇ ਸਕੇ ਸੋ ਉਹ ਚੋਣਾਂ ਵਿੱਚ ਕਾਫੀ ਸਮੱਸਿਆ ਆਈ ਹੈ ਸੋ ਉਹਦੇ ਮੁਕਰਾ ਕੇ ਅਸੀਂ ਕੋਸ਼ਿਸ਼ ਕਰਨੇ ਜਲਦੀ ਤੋਂ ਜਲਦੀ ਜਿਹੜੀ ਹੈ ਸਾਡਾ ਇਹ ਮੁਕੰਮਲ ਤੌਰ ਤੇ ਜਿਹੜੀ ਪਾਰਟੀ ਰਜਿਸਟਰ ਹੋ ਗਏ ਸਾਡੇ ਸਾਰੇ ਉਹ ਨਿਸ਼ਾਨ ਹੋਰ ਸਾਰੀ ਚੀਜ਼ਾਂ ਸਾਨੂੰ ਮਿਲਣ। ਨਾਰ ਕੰਸਲਡੈਂਟ ਹੋਣਾ ਲੜੇਗੀ ਇੱਕ ਪਾਸੇ। ਉਹ ਬਿਲਕੁਲ ਲੜਾਂਗੇ। ਪਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਸਰਕਾਰ ਠੱਗਾ ਕਰ ਰਹੀ ਹੈ। ਇਹਨਾਂ ਨੇ ਡੀਲਿਮਿਟੇਸ਼ਨ ਵਿੱਚ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਵਿੱਚ ਉਹਦੇ ਤਹਿਤ ਕੰਮ ਨਹੀਂ ਕੀਤਾ। ਸਾਰੇ ਕਾਨੂੰਨਾਂ ਦੀ ਲੰਘਣਾ ਕਰਕੇ ਡੀਲਿਮਿਟੇਸ਼ਨ ਕੀਤੀ ਹੈ। ਤੇ ਸਿਰਫ ਆਪਦੇ ਚਾਹਤਿਆਂ ਨੂੰ ਫਾਇਦਾ ਦੇਣ ਲਈ ਇਹਨਾਂ ਨੇ ਜੋ ਭੰਨ ਤੋੜ ਕੀਤੀ ਹੈ ਵਾੜਾਂ ਦੀ ਉਹਦੇ ਖਿਲਾਫ ਜਿਹੜਾ ਅਸੀਂ ਕੋਰਟ ਵਿੱਚ ਵੀ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਡਿਲੀਮੀਟੇਸ਼ਨ ਹੋਵੇ ਇਹਨਾਂ ਨੇ ਜਿਹੜੇ ਪਹਿਲਾਂ ਹੁੰਦਾ ਸੀ ਹਰ ਪਾਰਟੀ ਦਾ ਇੱਕ ਨੁਮਾਇੰਦਾ ਹੁੰਦਾ ਸੀ ਡਿਲੀਮੀਟੇਸ਼ਨ 'ਚ ਉਹ ਵੀ ਖਤਮ ਕਰਤਾ ਹੁਣ ਕੋਈ ਨੁਮਾਇੰਦਾ ਨਹੀਂ ਅਫਸਰ ਤੇ ਇਹਨਾਂ ਦੀ ਪਾਰਟੀ ਦੇ ਨੁਮਾਇੰਦੇ ਉਹਨਾਂ ਨੂੰ ਪਾ ਕੇ ਇਹਨਾਂ ਨੇ ਡਿਲੀਮੀਟੇਸ਼ਨ ਕਰ ਆਏ ਸਰ ਬਾਰੇ ਸੋਚੋ ਉਹ ਅਸੀਂ ਤਾਂ ਇਹ ਚਾਹੁੰਦੇ ਆਂ ਵੀ ਪੰਤਕ ਸ਼ਕਤੀ ਇਕੱਠੀ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਤਰ੍ਹਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤਾਂ ਹੀ ਜਿਹੜਾ ਪੰਜਾਬ ਦੇ ਵਿੱਚ ਜੇ ਪੰਜਾਬ ਦੀ ਕੋਈ ਗੱਲ ਕਰਨ ਵਾਲੀ ਧਿਰ ਹੋਏਗੀ ਤਾਂ ਹੀ ਜਿਹੜਾ ਪੰਜਾਬ ਨੂੰ ਬਚਾਇਆ ਜਾ ਸਕਦਾ ਨਹੀਂ ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਨੇ ਚਾਹੇ ਆਮ ਆਦਮੀ ਬੀਜੇਪੀ ਕਾਂਗਰਸ ਇਹ ਜਵਾਨੀ ਕਲਾਮੀ ਤਾਂ ਜਰੂਰ ਕਹਿੰਦੀਆਂ ਨੇ ਪਰ ਇਹਨਾਂ ਦਾ ਪੰਜਾਬ ਨਾਲ ਕੋਈ ਹਿੱਤ ਨਹੀਂ ਕੋਈ ਇਹਨਾਂ ਨੇ ਪੰਜਾਬ ਪੱਖੀ ਕੋਈ ਗੱਲ ਨਹੀਂ ਕੀਤੀ ਕੋਈ ਪੰਜਾਬ ਲਈ ਜਦੋਂ ਜਹਿਦ ਨਹੀਂ ਇਹਨਾਂ ਦੀ ਤੇ ਨਾ ਹੀ ਇਹਨਾਂ ਚੰਨੀ ਹਿੰਮਤ ਹੈ ਵੀ ਆਪਦੀ ਕੇਂਦਰ ਲੀਡਰਸ਼ਿਪ ਦੇ ਸਾਹਮਣੇ ਖੜ ਕੇ ਪੰਜਾਬ ਦੀ ਕੋਈ ਗੱਲ ਕਰ ਸਕਣ ਸੋ ਅੱਜ ਬਾਕੀ ਧਰਾਂ ਨੂੰ ਛੱਡ ਕੇ ਪੰਥਕ ਧਰਾਂ ਨੂੰ ਇਕੱਠੇ ਹੋਣ ਦੀ ਗੱਲ ਹੈਗੀ ਆ ਪਰ ਸਿਧਾਂਤਕ ਤੌਰ ਤੇ ਇਕੱਠੇ ਹੋਣਾ ਚਾਹੀਦਾ ਨਾ ਕਿ ਨਿੱਜੀ ਮਫਾਦ ਲਈ ਜੋ ਕਲਤਕ ਸਾਬ ਦਾ ਹੁਕਮ ਹੈ 2 ਦਸੰਬਰ ਦਾ 2024 ਦਾ ਉਹਦੇ ਜੋ ਦਿਸ਼ਾ ਨਿਰਦੇਸ਼ ਨੇ ਜੋ ਉਹਦਾ ਜਿਹੜਾ ਨਿਚੋੜ ਸੀ ਉਸ ਫੈਸਲੇ ਦਾ ਉਹਨੂੰ ਮੁਕਰ ਕੇ ਸਾਨੂੰ ਜਿਹੜਾ ਇਕੱਠੇ ਹੋਣਾ ਚਾਹੀਦਾ ਕਿਉਂ ਮੈਂ ਉੰਤਕਾਲਤਖ ਸਾਹਿਬ ਨੂੰ ਵੀ ਸਿਆਸਤ ਵਿੱਚ ਘੜੀਸਿਆ ਜਾ ਰਿਹਾ ਹੈ ਮੰਦਭਾਗੀ ਗੱਲ ਹੈ ਇਹ ਜਿਹੜਾ ਹੈ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਵੀ ਜਿੱਥੇ ਓਕਾਤਖ ਸਾਹਿਬ ਨੂੰ ਤੇ ਸਰਕਾਰ ਨਾਲ ਲੜਾਈ ਬਣਾਉਣਾ ਚਾਹੁੰਦੀ ਹੈ ਇਹ ਲੜਾਈ ਹੈ ਐਸਜੀਪੀਸੀ ਤੇ ਸਰਕਾਰ ਦੀ ਜਾਂ ਐਸਜੀਪੀਸੀ ਦੀ ਜਿਹੜੀ ਜਵਾਬ ਦੇਈ ਹੈ ਇਹਦੀ ਮਾੜੀ ਗੱਲ ਹੈ ਤੇ ਦੂਸਰਾ ਭਗਵੰਤ ਮਾਨ ਨੂੰ ਵੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਮर्याਦਾਵਾਂ ਵਿੱਚ ਰਹਿ ਕੇ ਜਿਹੜੀਆਂ ਸਾਡੀਆਂ ਧਾਰਮਿਕ ਚੀਜ਼ਾਂ ਨੂੰ ਜਿਹੜਾ ਘਟੋ ਘਟ ਉਹ ਪੱਖ ਇਹਨਾਂ ਨੂੰ ਜਰੂਰ ਵਿਚਾਰਨਾ ਚਾਹੀਦਾ ਵੀ ਉਸ ਚੀਜ਼ ਦੀ ਸੈਂਸਿਟੀਵਿਟੀ ਨੂੰ ਇਹ ਧਿਆਨ ਵਿੱਚ ਰੱਖ ਕੇ ਜਿਹੜੇ ਨੇ ਬਿਆਨ ਦੇਣੇ ਚਾਹੀਦੇ ਨੇ ਤੋਂ ਦੋਨਾਂ ਧਿਰਾਂ ਨੂੰ ਗਰੇਜ ਕਰਨ ਦੀ ਲੋੜ ਹੈ ਪਰ ਸਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਲੋਕ ਚਾਹੁੰਦੇ ਨੇ ਵੀ 328 ਰੂਪ ਜਿਹੜੇ ਨੇ ਉਹ ਕਿੱਥੇ ਨੇ ਕਿਹੜੇ ਲੋਕਾਂ ਨੇ ਜਿਹੜਾ ਹੈ ਉਹ ਕਿਹਨੂੰ ਵੇਚੇ ਨੇ ਕਿਹਨੂੰ ਦਿੱਤੇ ਨੇ ਉਸ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਿੱਥੇ ਨੇ ਸਰੂਪ ਇਹ ਕਹਿੰਦੇ ਨੇ ਜੀ ਪੈਸੇ ਜਮਾ ਕਰੇ ਪੈਸੇ ਜਮਾ ਕਰਾਉਣ ਨਾਲ ਮਸਲਾ ਹੱਲ ਨਹੀਂ ਹੋਣਾ ਇਹਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੈਸੇ ਨਾਲ ਤੋਲਣਾ ਇਹ ਤਾਂ ਮਤਲਬ ਤੁਸੀਂ ਇਹ ਸਮਝ ਰਹੇ ਹੋ ਜਿਵੇਂ ਹੋਰ ਕੋਈ ਸਮਾਨ ਹੁੰਦਾ ਹੈਗਾ ਉਸ ਤਰੀਕੇ ਨਾਲ ਉਹਦੇ ਨਾਲ ਤੁਸੀਂ ਜੋੜ ਰਹੇ ਹੋ ਇਹ ਐਸੀ ਗੱਲ ਨਹੀਂ ਕਿੱਥੇ ਨੇ ਉਹਦੀ ਸਪਸ਼ਟੀਕਰਨ ਉਹਦਾ ਇਹਨਾਂ ਨੂੰ ਐਸਜੀਪੀਸੀ ਨੂੰ ਦੇਣਾ ਚਾਹੀਦਾ ਹੈ